ਖਾਲਸਾ ਵਾਹਿਗੁਰੂ ਜੀ ਦੇ ਫਤਿਹ ਦਾਨਕਲਗੀਰ ਪਾਤਸ਼ਾਹ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲਾਂ ਦੀ ਕੁਰਬਾਨੀ ਧੰਨ ਬਾਬਾ ਜ਼ੋਰਾਵਰ ਸਿੰਘ ਬਾਬਾ ਫਤੇ ਸਿੰਘ ਮਾ ਗੁਜਰੀ ਜੀ ਦੀ ਸ਼ਹਾਦਤ ਜਿਨੇ ਐਸੀ ਸਪਿਰਿਟ ਪੈਦਾ ਕੀਤੀ ਐ ਸਾਜ ਜਜ਼ਬਾ ਪੈਦਾ ਕੀਤਾ ਕਲਗੀਧਰ ਪਾਤਸ਼ਾਹ ਜੀ ਦੇ ਨਿਵਾਜੇ ਹੋਏ ਗੁਰੂ ਕੇ ਜਰਨੈਲ ਖਾਲਸਾ ਪੰਥ ਦੇ ਪਹਿਲੇ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਸਿੱਤਨਾ ਦੀ ਨਗਰੀ ਜੁਲਮਾਂ ਦੀ ਨਗਰੀ ਸਰਹੰਦ ਦੇ ਤੇਤਾਵਾ ਬੋਲਦੇ ਆ ਚੱਪੜ ਚਿੜੀ ਦੇ ਮੈਦਾਨ ਦੇ ਵਿੱਚ ਪੰਥ ਨੂੰ ਇਕੱਠਿਆਂ ਕਰਦੇ 40 ਹਜ਼ਾਰ ਸਿੱਖ ਉਸ ਜਰਨੈਲ ਦੀ ਅਗਵਾਈ ਚ ਇਕੱਠਾ ਹੁੰਦਾ ਜਿਹੜਾ ਗੁਰੂ ਦਾ ਬੰਦਾ ਹੈ ਗੁਰੂ ਦੇ ਬੰਦੇ ਦੀ ਅਗਵਾਈ ਦੇ ਵਿੱਚ ਪੰਥ ਨੇ ਜज्ਬੇ ਤੇ ਜਹੋ ਜਲਾਲ ਨਾਲ ਇਸ ਧਰਤੀ ਤੇ ਸਿਰਾਂ ਦੀ ਭੇਟਾ ਦੇ ਕੇ ਇਸ ਧਰਤੀ ਨੂੰ ਨਮਸਕਾਰ ਕੀਤੀ ਜਿੱਥੇ ਗੁਰੂ ਦੇ ਲਾਲਾਂ ਦਾ ਲਹੂ ਡੁੱਲਿਆ ਸੀ ਸੋ ਉਹ ਫਤੇ ਦੇਵਸੋ ਖਾਲਸਾ ਰਾਜ ਦਾ ਸਾਜਨਾ ਦਿਵਸ ਬੜੀ عقੀਦਤ ਸ਼ਰਧਾ ਨਾਲ ਸਮੱਚੇ ਪੰਥ ਨੂੰ ਨਾਲ ਲੈ ਕੇ ਸ਼੍ਰਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਪਿਆਰ ਸਰਦਾ ਨਾਲ ਮਨਾਰੀ ਆ ਸਵੇਰੇ ਫਤਿਹ ਜੰਗ ਸਾਹਿਬ ਚੱਪੜ ਚਿੜੀ ਦਾ ਮੈਦਾਨ ਜਿੱਥੇ ਵਜੀਦੇ ਦਾ ਅੱਜ ਦੇ ਦਿਨ ਅੰਤ ਕੀਤਾ ਗਿਆ ਸੀ ਉਸ ਜਗ੍ਹਾ ਤੋਂ ਫਤਿਹ ਮਾਰਚ ਸ਼ੁਰੂ ਹੋਇਆ ਕੌਮੀ ਜਹੋ ਜਲਾਲ ਦੇ ਨਾਲ ਨੌਜਵਾਨ ਕੱਕਾ ਖੇលਦੇ ਹੋਏ ਚਿਕਾਰੀਆਂ ਦੀ ਗੂੰਜ ਦੇ ਅੰਦਰ ਨਗਾਰਿਆਂ ਦੀ ਗੂੰਜ ਦੇ ਅੰਦਰ ਮਾਰਚ ਇਸ ਸਥਾਨ ਤੇ ਪਹੁੰਚਿਆ ਜਿਸ ਧਰਤੀ ਦੇ ਉੱਤੇ ਜ਼ੁਲਮੀ ਰਾਜ ਦੇ ਕਿੰਗਰੇ ਅਸਮਾਨ ਨੂੰ ਛੂੰਹਦੇ ਸੀ ਉਹਨਾਂ ਕਿੰਗਰਿਆਂ ਨੂੰ ਮਿੱਟੀ 'ਚ ਮਿਲਾ ਕੇ ਇਹ ਟਿੱਬੇ ਬਣਾ ਦਿੱਤਾ ਉਹਨਾਂ ਟਿੱਬਿਆਂ ਦੀ ਹਿੱਕ ਦੇ ਉੱਤੇ ਖਾਲਸਾ ਪੰਥ ਨੇ ਨਿਸ਼ਾਨ ਸਾਹਿਬ ਚੁਲਾਇਆ ਉਸੇ ਹਸਰਤ ਨੂੰ ਆਪਣੇ ਸੀਨੇ 'ਚ ਲੈ ਕੇ ਅੱਜ ਫਿਰ ਉਹ ਮਾਰਚ ਸੰਪੂਰਨ ਹੋਇਆ ਨਿਸ਼ਾਨ ਸਾਹਿਬ ਚੁਲਾਇਆ ਗਿਆ ਕੱਲ ਨੂੰ ਅ ਅੰਤਰਰਾਸ਼ਟਰੀ ਪੱਧਰ ਦੇ ਕਤਕਾ ਮੁਕਾਬਲੇ ਹੋਣਗੇ ਪਰਸੋਂ ਨੂੰ ਦੀਵਾਨ ਸਜਣਗੇ ਜੋ 12 13 14 ਮਈ 1710 ਨੂੰ ਇਹ ਕੌਤਕ ਵਰਤਾਇ ਸੀ ਬਾਬਾ ਬੰਦਾ ਸਿੰਘ ਬਹਾਦਰ ਉਹਨਾਂ ਨੇ ਜੋ ਉਸੇ ਤਰ੍ਹਾਂ 12 13 14 ਮਈ ਨੂੰ ਖਾਲਸਾ ਪੰਥ ਦੀ ਅਕੀਦਤ ਭਾਵਨਾ ਜਜ਼ਬੇ ਦੇ ਨਾਲ ਸ਼੍ਰੀ ਫਤਿਹਗੁਰ ਸਾਹਿਬ ਦੀ ਧਰਤੀ ਤੇ ਫਤਿਹ ਦਿਵਸ ਮਨਾ ਰਿਆ ਸਭ ਨੂੰ ਬਹੁਤ ਬਹੁਤ ਮੁਬਾਰਕ ਹੋ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਾਂਤ ਫਤਿਹ ਦਿਵਸ ਦੇ ਮੌਕੇ ਕੀ ਸੰਗਤ ਬੜੀ ਵੱਡੀ ਬਕਰ ਤੇ ਇਕੱਤਰ ਹੋ ਕੇ ਸੱਪੜਕੀ ਦੇ ਵਡਾਣਾ ਤੋਂ ਨਗਰ ਕੀ ਤਨ ਅੱਜ ਜਲਵਾ ਸ਼੍ਰੀ ਫਤਿਹਗੁਰ ਸਾਹਿਬ ਵੀ ਪਹੁੰਚੇ ਕਿਉਂਕਿ ਜੋ ਮਹਾਨ ਇਤਿਹਾਸ ਹੈ ਪਿਛਲੇ ਸਮੇਂ ਜੋ ਇਸ ਧਰਤੀ ਦੇ ਉੱਤੇ ਜਦੋਂ ਬੱਬਾ ਜਰਵਰ ਸਿੰਘ ਦਾਦਾ ਅਤੇ ਸਿੰਘ ਤੇ ਮਾਤਾ ਗੁਜੀਤਰ ਫੌਂਡ ਹੋ ਲਿਆ ਉਸ ਤੋਂ ਬਾਅਦ ਬੱਬਾ ਬੰਦਾ ਸਿੰਘ ਦੀ ਬਹਾਦਰ ਨਦੀਰ ਦੀ ਧਰਤੀ ਤੋਂ ਚਲ ਕੇ ਸੰਦੋਰੇ ਨੂੰ ਹੁੰਦੇ ਹੋਏ ਰੋਡ ਦੀ ਧਰਤੀ ਤੇ ਆ ਕੇ ਚੱਪੜਚੜੀ ਦੇ ਮੈਦਾਨਾ ਦੇ ਵਿੱਚ ਜਿਸ ਜ਼ਾਲਮ ਨੇ ਇਸ ਧਰਤੀ ਦੇ ਉੱਤੇ ਉਸ ਸਮੇਂ ਜ਼ਬਰਦਸਤ ਪੀਤਵ ਵजीर खान ਨੇ ਉਸ ਨਾਲ ਉੱਥੇ ਬੜੀ ਵੱਡੀ ਲੜਾਈ ਪਵਾ ਉਸ ਨੂੰ ਚੱਪੜ ਚਿੜੀ ਦੇ ਮੈਦਾਨਾਂ ਦੇ ਵਿੱਚ ਸਵਿਧਿਆ ਗਿਆ ਔਰ ਉਸ ਤੋਂ ਬਾਅਦ ਇਸ ਧਰਤੀ ਤੇ ਆ ਕੇ ਸਰੰਦ ਦੇ ਲਗਾਇਆ ਔਰ ਇਸ ਧਰਤੀ ਦੇ ਜਿੱਥੇ ਵजीर खान ਨੇ ਜ਼ੁਲਮ ਕੀ ਤਸੀਹੇ ਦਿੱਤਾ ਸੀ ਉਸ ਧਰਤੀ ਤੇ ਉੱਤੇ ਆ ਕੇ ਖਾਲਸਾਈ ਰਾਜ ਦੇ ਝੰਡੇ ਲਹਿਰਾਏ ਜਿਵੇਂ ਅੱਜ ਸਮੁੱਚੀ ਕੌਮ ਜਿੱਥੇ ਇਸ ਸਰੰਦ ਫਤਿਹ ਦਿਵਸ ਦੇ ਉੱਤੇ ਅੱਜ ਇਸ ਦਿਹਾੜੇ ਦੇ ਵਿੱਚ ਇਕੱਤਰ ਹੋਈ ਹੈ ਔਰ ਉਸ ਸਮੇਂ ਨੂੰ ਯਾਦ ਕਰਦੀ ਹੈ ਕਿ ਉਸ ਸਮੇਂ ਜਦੋਂ ਚਾਰੇ ਪਾਸੇ ਜਿਹੜੇ ਉਸ ਸਮੇਂ ਦੇ ਹੁਕਮਰਾਨ ਸੀ ਉਹ ਜ਼ੁਲਮ ਕਰ ਰਹੇ ਸੀ ਜ਼ਬਰ ਕਰ ਰਹੇ ਸੀ ਉਹਨਾਂ ਦਾ ਖਾਤਮਾ ਬਾਬਾ ਜਵਨ ਬਾਬਾ ਬੰਦਾ ਸਿੰਘ ਜੀ ਭਹਾਦਰ ਔਰ ਉਹਨਾਂ ਦੇ ਜਿੰਨੇ ਵੀ ਸਾਥੀ ਸਿੰਘ ਸੀ ਜਿਨ੍ਹਾਂ ਨੇ ਬੜੀਆਂ ਵੱਡੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਆ ਰਸਤਿਆਂ ਦੇ ਵਿੱਚ ਐਸ ਸਥਾਨ ਦੇ ਉੱਤੇ ਔਰ ਕੁਰਬਾਨੀਆਂ ਦੇ ਕੇ ਇਸ ਕੌਮ ਨੂੰ ਔਰ ਸਮੁੱਚੀ ਸਿੱਖ ਜਗਤ ਨੂੰ ਸਮੁੱਚੀ ਪੰਜਾਬੀਅਤ ਨੂੰ ਉਹਨਾਂ ਦੇ ਹੁਕਮ ਰੋਣਾਂ ਦੇ ਜੰਜਾਲ ਦੇ ਵਿੱਚੋਂ ਮੁਕਤ ਹੋਇਆ ਸੋ ਅਸੀਂ ਅੱਜ ਵੀ ਉਸ ਮਹਾਨ ਸ਼ਹੀਦਾਂ ਨੂੰ ਸਾਰਿਆਂ ਨੂੰ ਜਿੱਦੇ ਸਜਦਾ ਕਰਦੇ ਹਾਂ ਪ੍ਰਣਾਮ ਕਰਦੇ ਹਾਂ ਉਥੇ ਅੱਜ ਦੇ ਦਿਨ ਦੇ ਉੱਤੇ ਸੋਚੀ ਪਾਉਣ ਨੂੰ ਸੀ ਮੁਬਾਰਕਬਾਦ ਵੀ ਦਿੰਦੇ ਆ ਕਿ ਇਸ ਦਿਹਾੜੇ ਦੇ ਉੱਤੇ ਜਦੋਂ ਖਾਲਸਾ ਪੰਥ ਦੇ ਜਿਹੜਾ ਇਸ ਧਰਤੀ ਦੇ ਉੱਤੇ ਸੰਘਰਸ਼ ਪਾ ਕੇ ਜਿਹੜਾ ਨਿਸ਼ਾਨ ਸਭ ਚੁਲਾਇਆ ਗਿਆ ਪਾਪਾ ਬੰਦੋਸਹਿਬ ਬਾਦ ਜੀ ਨੂੰ ਯਾਦ ਕਰਦੇ ਹੋਏ ਚੌਪਰ ਛੜੀ ਦੇ ਮੈਦਾਨ ਤੋਂ ਸ਼ਹੀਦ ਗੁਰਸਾਹਿਬ ਜੀ ਦੇ ਭੋਗ ਉਪਰੰਤ ਇੱਕ ਨਗਰ ਕੀਰਤਨ ਜਿਹੜਾ ਅਸਰ ਹੋਇਆ ਗਿਆ। ਬਖਵਾਕ ਪੜਾ ਲੰਗਦਾ ਹੋਇਆ ਨਗਰ ਕੀਰਤਨ ਗੋਪਾਰਾ ਸ਼੍ਰੀ ਪਤੇਗੜ ਸਾਹਿਬ ਸ਼ਹੀਦਾ ਜੀ ਧਰਤੀ ਤੇ ਆ ਕੇ ਸਮਾਪਤ ਹੋ ਰਿਹਾ। ਇਹ ਥੇ ਸਾਬ ਹੈ ਜਿੱਥੇ ਆਪਾਂ ਐ ਸਾਲ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਯਾਦ ਕਰਦੇ ਹੋਏ ਉਹਨਾਂ ਦਿਹਾੜਾ ਬਣਾਉਂਦੇ ਹੋਏ ਕਿਉਂਕਿ ਇਹ ਰਮਤਾ ਜਿਹੜੀ ਸਿੱਖ ਰਾਜ ਦੀ ਇਹ ਬਾਬਾ ਜੀ ਦੁਆਰਾ ਕੀਤੀ ਗਈ। ਸਿੱਕਾ ਜਿਹੜਾ ਉੱਚ ਰਾਇਆ ਗਿਆ। ਕਿਸਾਨਾਂ ਨੂੰ ਮਾਲਕੀ ਦੇ ਹੱਕ ਦਿੱਤੇ ਗਏ ਸਿੱਖ ਰਾਜ ਵਿੱਚ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਇਹ ਬਾਬਾ ਜੀ ਦੁਆਰਾ ਕੀਤੀਆਂ ਗਈਆਂ ਅੱਜ ਉਹਨਾਂ ਨੂੰ ਯਾਦ ਕਰਦੇ ਹੋਏ ਸਮੂੱਚੀ ਸੰਗਤ ਹੈ ਜਿਹੜੀ ਇਹ ਇਹਦੇ ਵਿੱਚ ਸ਼ਾਮਲ ਹੋ ਰਹੀ ਹੈ ਮੈਂ ਧੰਨਵਾਦ ਕਰਦਾ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦਾ ਜਿਨ੍ਹਾਂ ਦਾ ਇਹ ਫਰਜ਼ ਵੀ ਬਣਦਾ ਔਰ ਅੱਜ ਸਾਡਾ ਆਪਣਾ ਫਰਜ਼ ਨਿਭਾਉਂਦੀ ਵੀ ਹੈ। ਚਿੱਟੇ ਤੌਰ ਤੇ ਧੰਨਵਾਦ ਕਰਦਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਹੜੇ ਪ੍ਰਧਾਨ ਨੇ ਸ਼੍ਰੋਮਣੀ ਕਮੇਟੀ ਦੇ ਉਹਨਾਂ ਦਾ ਬੜਾ ਵੱਡਾ ਯੋਗਦਾਨ ਰਿਹਾ ਇਸ ਸਾਲ ਔਰ ਇਸ ਸਾਲ ਵੀ ਬਹੁਤ ਵੱਡਾ ਯੋਗਦਾਨ ਆ ਮੈਂ ਸਮਝ ਸਕਦਾ ਕਿ ਆਪਣੇ ਦੁਆਰਾ ਸ਼੍ਰੋਮਣੀ ਅਕਾਲੀ ਦਲ ਦੁਆਰਾ ਸਾਰਿਆਂ ਦੇ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ